Punjab live ਅਠਾਸੀ ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਲੰਮੇ ਸਮੇਂ ਤੋਂ ਸਿਆਸਤ ਵਿੱਚ ਖਾਮੋਸ਼ ਰਹਿਣ ਮਗਰੋਂ ਸਾਬਕਾ ਕੈਬਨਿਟ ਮੰਤਰੀ ਪੰਜਾਬ ਜਥੇਦਾਰ ਸੁੱਚਾ ਸਿੰਘ ਲੰਗਾਹ ਨੇ ਕੀਤਾ ਸ਼ਕਤੀ ਪ੍ਰਦਰਸ਼ਨ ਅਤੇ ਵਿਰੋਧੀਆਂ ਨੂੰ ਲਿਆ ਕਰੜੇ ਹੱਥੀਂ। ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਜਥੇਦਾਰ ਸੁੱਚਾ ਸਿੰਘ ਲੰਗਾਹ ਨੇ ਕਿਹਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਦਾ ਵਫਾਦਾਰ ਸਿਪਾਹੀ ਹੈ, ਜਦ ਕਿ ਦੂਸਰੀਆਂ ਪਾਰਟੀਆਂ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਵਿੱਚ ਘੁਸਪੈਠ ਕਰਨ ਵਾਲਿਆਂ ਨੇ ਪਾਰਟੀ ਦਾ ਨੁਕਸਾਨ ਕੀਤਾ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਲਈ ਗ੍ਰਿਫਤਾਰੀਆਂ ਅਤੇ ਕੁਰਬਾਨੀਆਂ ਦੇਣ ਵਾਲੇ ਅੱਜ ਸਾਰੇ ਜੁਝਾਰੂ ਆਗੂ ਅਤੇ ਵਰਕਰ ਇਕੱਠੇ ਹੋਏ ਹਨ। ਜਥੇਦਾਰ ਸੁੱਚਾ ਸਿੰਘ ਲੰਗਾਹ ਨੇ ਕਿਹਾ ਕਿ ਉਸ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਬੱਤੀ ਸਾਲ ਜ਼ਿਲ੍ਹਾ ਪ੍ਰਧਾਨ ਅਤੇ ਦੋ ਵਾਰ ਕੈਬਨਿਟ ਮੰਤਰੀ ਬਣਾ ਕੇ ਮ- ਨਾਮ ਦਿੱਤਾ ਹੈ ਅਤੇ ਹੁਣ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਵਾਲਿਆਂ ਨੂੰ ਖਦੇੜਨ ਲਈ ਡਾਂਗ ਫੜ ਕੇ ਪਹਿਰਾ ਦੇਣਗੇ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਵਿੱਚ ਫਿਰ ਮਜ਼ਬੂਤ ਕਰਨ ਲਈ ਵਰਕਰਾਂ ਨੂੰ ਲਾਮਬੰਦ ਕਰਨਗੇ। ਉਹਨਾਂ ਨੇ ਮੀਟਿੰਗ ਦੌਰਾਨ ਪਹੁੰਚੇ ਵਰਕਰਾਂ ਦਾ ਧੰਨਵਾਦ ਕਰਦਿਆਂ ਅਪੀਲ ਕੀਤੀ ਕਿ ਇੱਕ ਜੂਨ ਨੂੰ ਤੱਕੜੀ ਦੇ ਨਿਸ਼ਾਨ ਦਾ ਬਟਨ ਦਬਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਜਿਤਾ ਕੇ ਭੇਜਣ। ਇਸ ਮੌਕੇ ਤੇ ਮਲਕਪੁਰ ਦੇ ਬਾਬਾ ਸੁਖਵਿੰਦਰ ਸਿੰਘ, ਸਵਰਨ ਸਿੰਘ, ਬਾਬਾ ਸ਼ਿਵ ਸਿੰਘ ਬੋਰੀ ਸਾਹਿਬ ਵਾਲੇ, ਐਸਜੀਪੀਸੀ ਮੈਂਬਰ ਬੀਬੀ ਜਸਬੀਰ ਕੌਰ ਜਫਰਵਾਲ, ਐਸਜੀਪੀਸੀ ਮੈਂਬਰ ਗੁਰਿੰਦਰਪਾਲ ਸਿੰਘ ਗੋਰਾ, ਕੋਰ ਕਮੇਟੀ ਮੈਂਬਰ ਕਵਲਪ੍ਰੀਤ ਸਿੰਘ ਕਾਕੀ, ਪਰਮਵੀਰ ਸਿੰਘ ਲਾਡੀ, core committee member youth Sukhwinder Singh Sonu Langah, Hardev Singh Bajechak, Kulbir Singh Riar, Sonu Ahmedabad, Baba Natha Singh, Satish Kumar Bittu, Kuldeep Singh Tony, Bharat Bhushan Sharma, Roop Singh Zafarwal, Kartar Singh ਆਰਤੀ ਤੋਂ ਇਲਾਵਾ ਹਜ਼ਾਰਾਂ ਦੀ ਗਿਣਤੀ ਵਿੱਚ ਲੰਗਾਹ ਸਮਰਥਕ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਅੱਜ ਦੀ ਜਿਹੜੀ ਰੈਲੀ ਸੀਗੀ, ਇਹ ਜ਼ਿਲ੍ਹੇ ਗੁਰਦਾਸਪੁਰ ਦੇ ਕਰੀਮ ਲੋਕਾਂ ਦੀ ਸੀਗੀ, ਨੁਮਾਇੰਦੇ ਸੱਦੇ ਸੀਗੇ। ਤੁਹਾਨੂੰ ਦੇਖਣ ਵਿੱਚ ਆਇਆ ਹੋਣਾ ਕਿ ਕੋਈ ਆਮ ਪਬਲਿਕ ਨਹੀਂ ਆਈ, ਸਾਰੇ ਜ਼ਿਲ੍ਹੇ ਦੇ ਨੁਮਾਇੰਦੇ ਲੋਕ ਆਏ ਸੀ, ਜਿਨ੍ਹਾਂ ਦੇ ਮਗਰ ਸੌ ਸੌ, ਦੋ ਦੋ ਸੌ, ਪੰਜ ਪੰਜ ਸੌ ਲੋਕ ਖੜੇ ਨੇ, ਉਹਨਾਂ ਦੀ ਨੁਮਾਇੰਦਗੀ ਕਰਨ ਵਾਲੇ ਲੋਕ ਆਏ ਸੀ। ਤੇ ਸਾਰੇ ਜ਼ਿਲ੍ਹੇ ਦੇ ਚੰਗੇ ਇਨਸਾਨਾਂ ਨੂੰ, ਚੰਗਿਆਂ ਆਦਮੀਆਂ ਨੂੰ, ਧਰਮੀ ਬੰਦਿਆਂ ਨੂੰ ਇਕੱਠਿਆਂ ਕਰਨ ਦਾ ਇਹ ਮਕਸਦ ਸੀ ਕਿ ਲੋਕ ਰਾਏ ਪੈਦਾ ਕੀਤੀ ਜਾਵੇ। ਲੋਕ ਰਾਏ ਜਿਹੜੀ ਹੁੰਦੀ ਹੈ, ਇਹ ਲੋਕ ਸ਼ਕਤੀ, ਇਹ ਰੱਬ ਦੀ ਆਵਾਜ਼ ਬਣਦੀ ਹੈ ਤੇ ਅਸੀਂ ਇਸ ਵਿੱਚ ਰੱਬ ਦੀ ਆਵਾਜ਼ ਪੈਦਾ ਕੀਤੀ ਹੈ ਕਿ ਉਸ ਆਵਾਜ਼ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਸ਼ਕਤੀ ਦਿੱਤੀ ਜਾਵੇ ਮਾੜੇ ਸਮੇਂ 'ਚ, ਜਦ ਕਿ ਕੁਝ ਲੋਕ ਜਿਹੜੇ ਨੇ ਉਹ ਅਕਾਲੀ ਦਲ ਦੀ ਪਿੱਠ 'ਚ ਛੁਰਾ ਮਾਰ ਕੇ ਨੱਠ ਗਏ ਨੇ ਤੇ ਮੈਂ ਇਸ ਕਰਕੇ ਮਨ ਬਦਲਿਆ ਵਾ ਤੇ ਅਕਾਲੀ ਦਲ ਦੀ ਮਦਦ ਕਰਨ ਦਾ ਐਲਾਨ ਕੀਤਾ ਵਾ ਅੱਜ ਦੀ ਰੈਲੀ 'ਚ।
ਕੀ ਕਰ ਸਕਦੇ ਆ ਅਕਾਲੀ ਦਲ ਨਾਲ ਸ਼ਾਮਲ ਹੋਵੋਗੇ ਜਾਂ ਉਹਦਾ ਸਪੋਰਟ ਕਰੋਗੇ?
ਮੈਂ ਅਕਾਲੀ ਦਲ ਵਿੱਚ ਸ਼ਾਮਲ ਹੋਵਾਂ ਚਾਹੇ ਨਾ ਹੋਵਾਂ, ਮੈਂ ਸਮੁੱਚੇ ਅਕਾਲੀ ਵਰਕਰਾਂ ਨੂੰ ਅਪੀਲ ਕੀਤੀ ਹੈ, ਸਮੁੱਚੀ ਜਨਤਾ ਨੂੰ ਅਪੀਲ ਕੀਤੀ ਹੈ ਗੁਰਦਾਸਪੁਰ ਵਾਲਿਆਂ ਨੂੰ ਕਿ ਆਪਣੀ ਇੱਕ ਇੱਕ ਵੋਟ ਜਿਹੜੀ ਹੈ ਕੋਈ ਰਹਿ ਨਾ ਜਾਵੇ ਪਿੰਡ ਵਿੱਚ, ਤੇ ਸਮੁੱਚੀ ਵੋਟ ਜਿਹੜੀ ਹੈ ਅਕਾਲੀ ਦਲ ਦੀ ਝੋਲੀ ਵਿੱਚ ਪਾਓ, ਅਕਾਲੀ ਦਲ ਦੇ ਕੈਂਡੀਡੇਟ ਨੂੰ ਜਿਤਾਓ।
ਤੁਸੀਂ ਕਿਹਾ ਕਿ ਜਿਹੜੇ ਲੋਕ ਜਿਹੜੇ ਛੱਡ ਕੇ ਚਲੇ ਗਏ, ਉਸ ਤੋਂ ਬਾਅਦ ਹੀ ਫੈਸਲਾ ਲਿਆ ਹੈਗਾ। ਲੱਗਦਾ ਵੀ ਪਾਰਟੀ ਹਾਈ ਕਮਾਂਡ ਨੇ ਵਧੀਆ ਫੈਸਲਾ ਕੀਤਾ ਹੈਗਾ, ਉਹ ਲੋਕ ਜਿਹੜੇ ਗਲਤ ਗਾਈਡ ਕਰ ਰਹੇ ਸੀਗੇ।
ਦਰਅਸਲ ਉਹ ਲੋਕ ਜਿਹੜੇ ਨੇ ਪਹਿਲਾਂ ਹੀ ਉਹਨਾਂ ਦੀ ਇੱਟੀ ਸਿੱਟੀ ਦੂਜੀਆਂ ਪਾਰਟੀਆਂ ਨਾਲ ਰਲੀ ਹੋਈ, ਤੇ ਉਹ ਅਕਾਲੀ ਦਲ ਦੇ ਕੈਂਡੀਡੇਟ ਦੇ ਹੱਕ ਵਿੱਚ ਉਹਨਾਂ ਨੇ ਮੀਟਿੰਗਾਂ ਸ਼ੁਰੂ ਨਹੀਂ ਕੀਤੀਆਂ, ਪ੍ਰਚਾਰ ਸ਼ੁਰੂ ਨਹੀਂ ਕੀਤਾ, ਤੇ ਨਾ ਉਹ ਮੀਟਿੰਗਾਂ ਵਿੱਚ ਕਾਂਗਰਸ ਦੇ ਜਾਂ ਆਮ ਪਾਰਟੀ ਦੇ ਖਿਲਾਫ ਬੋਲਦੇ ਹੀ ਸੀਗੇ, ਕਿਉਂਕਿ ਜਿਨ੍ਹਾਂ ਪਾਰਟੀਆਂ ਕੋਲੋਂ ਕੰਮ ਲਏ ਹੋਣ, ਜਿਨ੍ਹਾਂ ਲੀਡਰਾਂ ਕੋਲੋਂ ਕੰਮ ਲਏ ਹੋਣ, ਜਿਨ੍ਹਾਂ ਨਾਲ ਬਹਿ ਕੇ ਖਾਧਾ ਪੀਤਾ ਹੋਵੇ, ਉਹਨਾਂ ਦੇ ਖਿਲਾਫ ਕਿੱਦਾਂ ਬੋਲ ਸਕਦੇ ਨੇ, ਭਾਵੇਂ ਉਹਨਾਂ 'ਚ ਲੱਖ ਕਮਜ਼ੋਰੀਆਂ ਹੋਣ। ਇਸ ਕਰਕੇ ਉਹਨਾਂ ਦੀ ਜ਼ਬਾਨ 'ਚੋਂ ਅਕਾਲੀ ਦਲ ਨੂੰ ਸ਼ਕਤੀ ਨਹੀਂ ਸੀ ਮਿਲਦੀ, ਤੇ ਉਹ ਵਿਕਾਊ ਮਾਲ ਸੀ, ਉਹ ਚਲਾ ਗਿਆ ਵਾ।
ਲੱਗਦਾ ਉਹ ਨੁਕਸਾਨ ਹੋਏਗਾ ਅਕਾਲੀ ਦਲ ਨੂੰ ਇਸ ਇਲੈਕਸ਼ਨ?
ਕਿਸੇ ਬੰਦੇ ਦੇ ਜਾਣ ਦਾ ਨੁਕਸਾਨ ਤੇ ਹੁੰਦਾ ਹੀ ਹੈ, ਭਾਵੇਂ ਬਹੁਤਾ ਨਹੀਂ ਤੇ ਥੋੜ੍ਹਾ ਹੋਵੇ, ਹਰ ਵਰਕਰ ਦੇ ਜਾਣ ਨਾਲ ਇੱਕ ਵਾਰੀ ਧੱਕਾ ਤੇ ਲੱਗਦਾ ਹੀ ਹੈ।
ਵਿਰੋਧੀਆਂ ਨੂੰ ਕਿਵੇਂ ਵੇਖਦੇ ਜਿਹੜਾ ਤੁਹਾਡਾ ਸੁਖਜਿੰਦਰ ਰੰਧਾਵਾ ਜੀ ਤੁਸੀਂ ਉਹਦੇ ਖਿਲਾਫ ਚੁਣਾਵ ਲੜਦੇ ਨੇ, ਅੱਜ ਲੋਕ ਸਭਾ ਚੋਣ ਲੜ ਰਹੇ ਆ, ਕਿੱਦਾਂ ਵੇਖਦੇ ਹੋ ਉਹਨਾਂ ਲੋਕਾਂ 'ਚ ਮੁਕਾਬਲਾ ਕਿਹਦਾ ਗਿਣਦੇ ਤੁਸੀਂ ਸਾਰੀ ਪਾਰਟੀ ਦਾ?
ਮੈਂ ਮੁਕਾਬਲਾ ਸਮਝਣਾ ਸਾਡੇ ਨਾਲ ਹੀ ਮੁਕਾਬਲਾ ਉਹਦਾ, ਮੁਕਾਬਲਾ ਉਹਦਾ ਕਿਸੇ ਨਾਲ ਕਾਹਦਾ ਵਾ? ਮੈਂ ਕੋਈ ਕਿਸੇ ਦਾ ਪ੍ਰਚਾਰ ਕਰਾਂਗਾ ਵੀ ਮੈਂ ਕਹਾਂਗਾ ਅਸੀਂ ਕਮ ਕਮਜ਼ੋਰ ਆ, ਅਸੀਂ ਉਹਨੂੰ ਢਾਵਾਂਗੇ ਉਹਨੂੰ।
ਕਿਹੜੀ ਪਾਰਟੀ ਦਾ ਮੁਕਾਬਲਾ?
ਕੁਝ ਵਰਕਰਾਂ ਨੇ ਇਹ ਵੀ ਗੱਲ ਕਹੀ ਹੈਗੀ ਆ ਕਿ ਲੰਗਾਹ ਸਾਹਿਬ, ਤੁਸੀਂ ਚਲੋ ਹੁਣ ਪਾਰਟੀ ਨੂੰ ਜਿਹੜਾ ਮਜ਼ਬੂਤ ਕਰੋਗੇ, ਲੇਕਿਨ ਆਉਣ ਵਾਲੇ ਸਮੇਂ 'ਚ ਇਹ ਨਾ ਹੋਏ ਕਿ ਫਿਰ ਕੋਈ ਬਾਹਰੋਂ ਲਿਆ ਕੇ ਕਾਂਗਰਸੀ ਜਿਹੜਾ ਬਣਾ ਦਿੱਤਾ ਜਾਵੇ, ਵਰਕਰ ਨੂੰ ਯਾਦ ਰੱਖਿਆ ਜਾਵੇ।
ਜੀ ਕਾਂਗਰਸੀ ਨੇ ਕੀ ਬਣਾਉਣਾ ਕੀ ਹੈ? ਅਸੀਂ ਤੇ ਮਾੜੇ ਅਨਸਰ ਦੇ ਖਿਲਾਫ ਅਸੀਂ ਲੜਾਂਗੇ, ਅਸੀਂ ਕੋਈ ਕਮਜ਼ੋਰ ਬੰਦੇ ਥੋੜ੍ਹੇ ਆ। ਕਿੰਨੇ ਹਜ਼ਾਰਾਂ ਲੋਕ ਅੱਜ ਆਏ ਨੇ, ਮੇਰੀ ਪਿੱਠ ਤੇ ਇਹਨਾਂ ਦਾ ਹੱਥ ਹੈ, ਤੇ ਇਹ ਕਮਜ਼ੋਰੀ ਨਾਲ ਥੋੜ੍ਹਾ ਮੈਂ ਲੜੂੰਗਾ। ਮੈਂ ਤੇ ਪੈਰ ਗੱਡ ਕੇ ਲੜਾਂਗਾ ਮਾੜੇ ਅਨਸਰ ਦੇ ਖਿਲਾਫ ਜਿਹੜੇ ਅਕਾਲੀ ਦਲ ਨੂੰ ਢਾਹ ਲਾਉਂਦੇ ਨੇ।
ਇਹ ਸਮਝੇ ਆਉਣ ਵਾਲੇ ਟਾਈਮ 'ਚ ਫਿਰ ਜਥੇਦਾਰ ਲੰਗਾਹ ਸਾਹਿਬ ਨੁਮਾਇੰਦਗੀ ਕਰਨਗੇ ਡੇਰਾ ਬਾਬਾ ਨਾਨਕ,
ਸ਼ਾਮਲ ਹੋਣਗੇ ਜੀ
ਹਾਂਜੀ,
ਡੇਰਾ ਬਾਬਾ ਨਾਨਕ ਹਲਕੇ ਦੀ ਨੁਮਾਇੰਦਗੀ ਕਰੋਗੇ ਆਉਣ ਵਾਲੇ ਟਾਈਮ 'ਚ ਅਕਾਲੀ ਦਲ ਵੱਲੋਂ?
ਮੈਨੂੰ ਕੀ ਪਤਾ ਵਾ ਕਿਹੜੇ ਕਿਹੜੇ ਹਲਕੇ ਦੀ ਮੈਨੂੰ ਨੁਮਾਇੰਦਗੀ ਦੇਣੀ ਹੈ, ਇਹ ਤੇ ਹੁਣ ਮੈਨੂੰ ਵੀ ਨਹੀਂ ਪਤਾ। ਤੇ ਜਿੱਥੇ ਕਮਜ਼ੋਰ ਸਮਝਣਗੇ ਉੱਥੇ ਮੈਨੂੰ ਡਾਹ ਦੇਣ ਭਾਵੇਂ, ਮੈਂ ਡ ਡਟਣ ਨੂੰ ਤਿਆਰ ਹਾਂ। ਡੇਰੇ ਤੇ ਧੌਣ ਇਹਦੀ ਭੰਨਣੀ ਭੰਨਣੀ ਆ।
ਹਲਕਾ ਇੰਚਾਰਜ ਤੌਰ ਤੇ ਵਿਚਰੋਗੇ ਤੁਸੀਂ ਸਾਰੇ ਜੇ ਪਾਰਟੀ ਕਹਿੰਦੀ ਹੈ?
ਮੈਂ ਹਲਕਾ ਇੰਚਾਰਜਾਂ ਤੋਂ ਵੀ ਉੱਪਰ ਆ, ਮੈਂ ਕੋਰ ਕਮੇਟੀ 'ਚ ਮੈਂਬਰ ਰਿਹਾ ਵਾਂ। ਅੱਜ ਵੀ ਮੈਂ ਭਾਵੇਂ ਕੱਖ ਵੀ ਨਹੀਂ ਅਕਾਲੀ ਦਲ ਦੇ, ਲੇਕਿਨ ਲੋਕਾਂ ਦਾ ਮੇਰੀ ਪਿੱਠ ਤੇ ਹੱਥ ਆ, ਮੈਂ ਇਹਨਾਂ ਨਾਲੋਂ ਵੈਸੇ ਹੀ ਹੈਵੀ ਆ। ਹਲਕਾ ਇੰਚਾਰਜ ਤੇ ਕੱਖ ਵੀ ਨਾ ਹੋਇਆ। ਹਲਕਾ ਇੰਚਾਰਜ ਤੇ ਜੇ ਕੋਈ ਚੰਗਾ ਸਿਆਣਾ ਬੰਦਾ ਹੋਵੇ ਤੇ ਉਹ ਲੀਡ ਕਰਦਾ ਵਾ, ਤੇ ਜੇ ਕੋਈ ਉਹੋ ਜਿਹਾ ਹੋਏ ਤੇ ਉਹ ਬੇੜਾ ਗਰਕ ਕਰ ਦਿੰਦਾ ਵਾ।
ਲੱਗਦਾ ਕੋਈ ਹੈਗਾ ਵਾ ਇਸ ਬੰਦਾ ਹਲਕੇ ਜਿਹੜਾ ਜਿਹਨੂੰ ਨੁਮਾਇੰਦਗੀ ਦਿੱਤੀ ਜਾ ਸਕਦੀ ਹੈ ਹਲਕਾ ਇੰਚਾਰਜ? ਕੌਣ ਲੱਗਦਾ ਤੁਹਾਨੂੰ?
ਮੈਂ ਤੇ ਇਸ ਬਾਰੇ ਕਦੇ ਸੋਚਿਆ ਹੀ ਨਹੀਂ। ਜਿਸ ਚੀਜ਼ ਬਾਰੇ ਮੈਂ ਨਹੀਂ ਮੈਂ ਨਹੀਂ ਚਾਹੁੰਦਾ ਉਹਦੇ ਬਾਰੇ ਮੈਂ ਸੋਚੂੰਗਾ ਕਿਉਂ ਵੀ ਕਿਹੜਾ ਲੱਗੇ, ਜਿਹੜਾ ਮੇਰੇ ਵੱਲੋਂ ਮਰਜ਼ੀ ਲੱਗ ਜੇ।
ਸੋ ਜਾਣਕਾਰੀ ਮਿਲ ਰਹੀ ਹੈ ਵੀ ਆਉਣ ਵਾਲੇ ਟਾਈਮ 'ਚ ਲੰਗਾਹ ਸਾਹਿਬ ਨੂੰ ਸ਼ਾਮਲ ਕਰਾ ਸਕਦੇ ਪਾਰਟੀ ਦੇ ਅਕਾਲੀ ਦਲ ਬਾਰੇ।
ਸੋਨੂੰ।
ਉਹਨਾਂ ਦੀ ਮਰਜ਼ੀ ਹੈ, ਜੇ ਕਰਨਗੇ ਤਾਂ ਵੀ ਠੀਕ ਆ, ਨਾ ਕਰਨਗੇ ਤਾਂ ਵੀ ਠੀਕ ਆ।
ਕਰਨਗੇ ਤਾਂ ਵੀ ਧੰਨ ਭਾਗ, ਨਾ ਕਰਨਗੇ ਤਾਂ ਵੀ ਧੰਨ ਭਾਗ, ਕੋਈ ਗੱਲ ਨਹੀਂ ਗੀ। ਕੋਈ ਮੇਰੇ ਤੇ ਘਬਰਾਹਟ ਨਹੀਂ, ਕੋਈ ਮੇਰੇ ਮਨ ਤੇ ਅਸਰ ਨਹੀਂ। ਮੈਂ ਬਹੁਤ ਕੁਝ ਹੰਢਾ ਲਿਆ ਵਾ।
ਰਵੀ ਕਿਰਨ ਨੇ ਕਿਹਾ ਹੈਗਾ ਕਿ ਮੈਨੂੰ ਸਟੇਜ ਸਾਂਝੀ ਕਰਨ ਵਾਸਤੇ ਕਿਹਾ ਗਿਆ, ਮੈਂ ਤਾਂ ਛੱਡੀ ਪਾਰਟੀ।
ਕਾਹਦੀ ਸਟੇਜ ਸਾਂਝੀ ਕਰਨੀ?
ਅੱਜ ਬਾਈ ਤਰੀਕ ਦੀ ਰੈਲੀ ਦੀ ਸੀ।
ਨਹੀਂ, ਕਹਿ ਕੇ ਦਿਮਾਗ ਖਰਾਬ ਆ, ਮੇਰੇ ਨਾਲ ਕੂਣ ਨਹੀਂ, ਬੋਲਣ ਨਹੀਂ, ਲੈਣਾ ਨਹੀਂ, ਦੇਣਾ ਨਹੀਂਗਾ।
ਕਹਿੰਦਾ ਹਾਈ ਕਮਾਂਡ ਕਿਹਾ
ਤੇ ਉਹ ਹਾਈ ਕਮਾਂਡ ਹੀ ਨਹੀਂ ਆਈ ਤੇ ਉਹਨੂੰ ਇਹਨੂੰ ਇਕੱਲੇ ਨੂੰ ਕਹਿਣਾ ਸੁਣਾ ਦੇਣਾ ਸੀਗਾ। ਹਾਈ ਕਮਾਂਡ ਦਾ ਕੋਈ ਬੰਦਾ ਵੇਖਿਆ ਤੁਸੀਂ? ਤੇ ਇਹ ਕਿਹੜਾ ਵਾਇਸਰਾਏ ਸੀ ਵੀ ਇਹਨੂੰ ਆਖਿਆ ਵੀ ਤੂੰ ਚੰਬਲੋ ਜਾ ਕੇ?
ਤੁਸੀਂ ਜਿਹਨਾਂ ਨੇ ਜਿਹਨਾਂ ਤੁਸੀਂ ਤੰਜ ਕੱਸਦੇ ਰਹੇ ਵੀ ਅਕਾਲੀ ਦਲ ਨੂੰ ਮੈਂ ਹਰਾਇਆ, ਉਹਨਾਂ ਨੇ ਪਿਛਲੇ ਵਾਰੀ ਦਿਨੀ ਤੁਹਾਡੇ ਖਿਲਾਫ
ਮੈਂ ਇੱਕੋ ਸ਼ੀਟ ਤੇ ਕੀਤਾ, ਉਹ ਵੀ ਮੈਂ ਘਰ ਬਹਿ ਕੇ ਦੱਬੀ ਜ਼ਬਾਨ ਨਾਲ।
ਉਹ ਤੁਹਾਡੇ ਖਿਲਾਫ ਖੁੱਲ ਕੇ ਬੋਲੇ ਨੇ ਥੋੜੇ ਦਿਨ ਪਹਿਲਾਂ।
ਉਹ ਬੋਲੇ ਤਾਂ ਮੈਂ ਵੀ ਠੋਕਿਆ ਉਹਨੂੰ, ਜਵਾਬ ਦੇ। ਹੁਣ ਗਾਂਹ ਜਿਹੋ ਜਿਹਾ ਬੋਲੇਗਾ ਉਹੋ ਜਿਹਾ ਠੋਕਾਂਗਾ। ਮੇਰੀ ਕਿਹੜੀ ਜ਼ਬਾਨ ਨਹੀਂ ਕੰਮ ਕਰਦੀ ਜਾਂ ਮੇਰੇ ਕੋਲ ਗਿਆਨ ਹੈ ਨਹੀਂਗਾ? ਮੈਨੂੰ ਉਹਦਾ ਮਾਸਾ ਮਾਸਾ ਜਿੰਨਾ ਗਿਆਨ ਹੈ ਵੀ ਉਹ ਕੀ ਕੀਤਾ ਤੇ ਕਿ ਕਿਹੜੇ ਮੋੜ ਤੋਂ ਕਿਹੜੀ ਠਿੱਬੀ ਲਾਉਣੀ ਹੈ।
ਵੀ ਕਾਂਗਰਸੀਕਰਨ ਹੋ ਚੁੱਕਾ ਅਕਾਲੀ ਦਲ ਦਾ, ਕਾ- ਕਾਂਗਰਸੀ ਹਲਕਾ ਇੰਚਾਰਜ
ਆ ਤੇ ਉਹ ਨੱਠੀ ਜਾਂਦੇ ਨੇ। ਉਹ ਮਾਲ ਖਲੋਂਦਾ ਥੋੜਾ ਹੁੰਦਾ ਜਿਹੜਾ ਕਾਂਗਰਸ ਦੀ ਪੇਚੀ ਛੁਰਾ ਮਾਰ ਕੇ ਇੱਧਰ ਆ, ਹੁਣ ਇੱਧਰ ਮਾਰ ਕੇ ਉੱਧਰ ਚੱਲ ਜਾਣਗੇ।
ਤੁਸੀਂ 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 ਸਟੇਜ ਤੋਂ ਕਿਹਾ ਵੀ ਕੁਝ ਕੁਝ ਲੋਕ ਅਜੇ ਵੀ ਹੈਗੇ ਨੇ, ਜਿਸ ਤਰ੍ਹਾਂ ਗੁਰਦਾਸਪੁਰ ਦੇ ਵਿੱਚ, ਉਹ ਲੱਗਦਾ ਵੀ ਉਹ ਵੀ ਬਾਗੀ ਹੋਣਗੇ, ਜਾਣਗੇ ਜੀ।
ਮੈਂ ਮੈਂ ਜਦੋਂ ਮੈਂ ਲੜਦਾ ਨਹੀਂਗਾ, ਮੈਂ ਤੇ ਇੱਕ ਸਪੋਰਟਰ ਆ। ਮੈਨੂੰ ਕੀ ਕੋਈ ਛੱਡ ਕੇ ਜਾਏ, ਕੋਈ ਆ ਜੇ, ਕੋਈ ਨਵਾਂ ਲੈ ਲੈਣ, ਕੋਈ ਪੁਰਾਣਾ ਲੈ ਲੈਣ, ਕੋਈ ਆਏ ਚਾਹੇ ਨਾ ਆਏ, ਮੈਂ ਉਹਨਾਂ ਬਾਰੇ ਕਿਉਂ ਸੋਚਣਾ ਵਾ? ਉਹ ਕੈਂਡੀਡੇਟ ਦਾ ਕੰਮ ਹੈ, ਉਹ ਅਕਾਲੀ ਦਲ ਦਾ ਕੰਮ ਹੈ, ਮੇਰਾ ਕੰਮ ਨਹੀਂਗਾ। ਮੇਰਾ ਕੰਮ ਹੈ ਆਪਣਾ ਪਹਿਰਾ ਦੇਣਾ।